ਬਾਬੇ ਜੀਵਨ ਸਿੰਘ ਨੂੰ ਲੱਗਿਆ ਨਾ ਜਦੋਂ ਪਤਾ ਵੀ ਘੇਰਾ ਪੈ ਗਿਆ ਸਾਹਿਬਜ਼ਾਦੇ ਅਜੀਤ ਸਿੰਘ ਨੂੰ, ਬਾਬੇ ਜੀਵਨ ਸਿੰਘ ਜੀ ਨੇ ਸ਼ਬਦ ਪੜ੍ਹਿਆ, ਤੁਕਾਲੰਗ ਪ੍ਰਣਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸ਼ਬਦ ਪੜ੍ਹ ਕੇ ਨਾ ਘੋੜੇ ਦੀਆਂ ਵਾਗਾਂ ਜਵਾਨ ਨੇ ਜਦੋਂ ਮੋੜੀਆਂ ਨਾ, ਘੋੜੇ ਦੀਆਂ ਮੋੜੀਆਂ ਵਾਗਾਂ, ਰਕਾਬਾਂ ਤੇ ਪਾਇਆ ਭਾਰ ਤੇ ਦੋਵਾਂ ਹੱਥਾਂ ਨਾਲ ਜਿਵੇਂ ਤਲਵਾਰ ਵਾਹੀ ਬਾਬੇ ਜੀਵਨ ਸਿੰਘ ਨੇ। ਮੇਰੇ ਸਾਥੀ ਬਿਆਨ ਇਹੋ ਕਰਦੇ ਨੇ।
ਇਹ ਸਰਸਾ ਕੰਢੇ ਦੁਸ਼ਮਣ ਨੇ ਜਦ ਪਾ ਲਏ ਘੇਰੇ ਜੀ, ਕਸਮ ਭੁਲਾ ਕੇ ਹੱਲਾ ਬੋਲਣ ਚਾਰ ਚੁਫੇਰੇ ਜੀ।
ਉਹ ਡਟ ਕੇ ਸੋਵੇ ਸਿੰਘ ਸ਼ੇਰ ਸਤਿਗੁਰ ਦੇ ਦਰਦੀ ਸੀ, ਜੀਵਨ ਸਿੰਘ ਦੀ ਤੇਗ ਵੈਰੀ ਦੇ ਟੋਟੇ ਕਰਦੀ ਸੀ।
ਉਹ ਸਰਸਾ ਕੰਢੇ ਦੁਸ਼ਮਣ ਨੇ ਜਦ ਪਾ ਲਏ ਘੇਰੇ ਜੀ, ਕਸਮ ਬਚਾ ਕੇ ਹੱਲਾ ਬੋਲਣ ਚਾਰ ਚੁਫੇਰੇ ਜੀ।
ਉਹ ਡਟ ਕੇ ਸੋਵੇ ਸਿੰਘ ਸ਼ੇਰ ਸਤਿਗੁਰ ਦੇ ਦਰਦੀ ਸੀ, ਜੀਵਨ ਸਿੰਘ ਦੀ ਤੇਗ ਵੈਰੀ ਦੇ ਟੋਟੇ ਕਰਦੀ ਸੀ।
ਤੇਗਾਂ ਵੱਜਣ ਢਾਲਾਂ ਤੇ ਨਿਕਲਣ ਚੰਗਿਆੜੇ ਜੀ, ਜਾਨ ਬਚਾਉਣੀ ਚਾਹੁੰਦੇ ਦੁਸ਼ਮਣ ਕੱਢਦੇ ਹਾੜੇ ਜੀ।
ਉਹ ਭੰਗ ਦੇ ਪਾੜੇ ਜ਼ਿੰਦਗੀਆਂ ਦੀ ਜਾਂਦੀ ਮਰਦੀ ਸੀ, ਜੀਵਨ ਸਿੰਘ ਦੀ ਤੇਗ ਵੈਰੀ ਦੇ ਟੋਟੇ ਕਰਦੀ ਸੀ।
ਉਹ ਵੱਧਦੇ ਆਉਂਦੇ ਦੁਸ਼ਮਣ ਦਲ ਦੇ ਮਰਦੇ ਹਠੀਲੇ ਕਈ, ਪਾਈ ਤਾਰ ਦੇ ਮੁਗਲ ਸਿਪਾਹੀ ਸ਼ੈਲ ਛਬੀਲੇ ਕਈ।
ਉਹ ਫੱਲੇ ਫੱਲੇ ਦਸਵੇਂ ਪਿਤਾ ਨੂੰ ਵਾਰ ਕਰਦੀ ਸੀ, ਜੀਵਨ ਸਿੰਘ ਦੀ ਤੇਗ ਵੈਰੀ ਦੇ ਟੋਟੇ ਕਰਦੀ ਸੀ।
ਉਹ ਗੁਰੂ ਧਰੋਹੀ ਜ਼ਾਲਮ ਮੁੜ ਮੁੜ ਹਮਲੇ ਕਰਦੇ ਨੇ, ਨਮਕ ਹਰਾਮੀ ਸਿੰਘਾਂ ਹੱਥੋਂ ਜਾਂਦੇ ਮਰਦੇ ਨੇ।
ਉਹ ਵਿੱਚ ਮੈਦਾਨੇ ਖਾਲਸਿਆਂ ਤੋਂ ਮੌਤ ਵੀ ਡਰਦੀ ਸੀ, ਜੀਵਨ ਸਿੰਘ ਦੀ ਤੇਗ ਵੈਰੀ ਦੇ ਟੋਟੇ ਕਰਦੀ ਸੀ।
ਤੀਰ ਗੋਲੀਆਂ ਛਾਤੀ ਵਿੱਚੋਂ ਜਾਂਦੇ ਲੰਘਦੇ ਨੇ, ਜਿਹਦੇ ਸੀਨੇ ਲੱਗੇ ਪਾਣੀ ਮੂਲ ਨ ਮੰਗਦੇ ਨੇ।
ਉਹ ਮਿਰਗਾਂ ਦੀ ਜੋ ਡਾਰ ਨੂਰੀ ਲਗਰਾ ਚਰਦੀ ਸੀ, ਜੀਵਨ ਸਿੰਘ ਦੀ ਤੇਗ ਵੈਰੀ ਦੇ ਟੋਟੇ ਕਰਦੀ ਸੀ।
ਜੈਦੇਵਾ ਦੀ ਰੱਖ ਲਾਜ ਪਹਾੜੀ ਕਹਿੰਦੇ ਨੇ, ਅੱਗੇ ਤੱਕਣ ਪਿੱਛੇ ਨੱਸਣ ਸਾਹ ਨਾ ਲੈਂਦੇ ਨੇ।
ਉਹ ਸਣੇ ਪਹਾੜੀ ਫੌਜਾਂ ਸਾਰੀ ਫੌਜ ਵੀ ਹਰਦੀ ਸੀ, ਜੀਵਨ ਸਿੰਘ ਦੀ ਤੇਗ ਵੈਰੀ ਦੇ ਟੋਟੇ ਕਰਦੀ ਸੀ।
ਭਾਈ ਜੈਤੇ ਨੇ ਐਸੇ ਜੰਗੀ ਯਾਰ ਵਿਖਾਏ ਸੀ, ਦੁਸ਼ਮਣ ਦਲ ਦੇ ਜੀਵਨ ਸਿੰਘ ਨੇ ਪੈਰ ਹਿਲਾਏ ਸੀ।
ਉਹ ਰੰਗਰੇਟੇ ਤੋਂ ਬਿਨਾਂ ਕੋਈ ਵੀ ਗੱਲ ਨ ਸਰਦੀ ਸੀ। ਜੀਵਨ ਸਿੰਘ ਦੀ ਤੇਗ ਵੈਰੀ ਦੇ ਟੋਟੇ ਕਰਦੀ ਸੀ।
ਜੀਵਨ ਸਿੰਘ ਦੇ ਅੱਗੇ ਜੋ ਵੀ ਦੁਸ਼ਮਣ ਆਇਆ ਏ, ਮਸਤਾ ਉਸੇ ਵੇਲੇ ਉਸ ਨੂੰ ਪਾਰ ਬੁਲਾਇਆ ਏ।
ਉਹ ਸੌਂਕੀ ਤੇ ਪ੍ਰਤਾਪ ਸਿੰਘ ਸਤਿਗੁਰ ਦੇ ਦਰਦੀ ਸੀ। ਜੀਵਨ ਸਿੰਘ ਦੀ ਤੇਗ ਵੈਰੀ ਦੇ ਟੋਟੇ ਕਰਦੀ ਸੀ।
ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ। ਕਿਸੇ ਆਖਿਆ ਕੌਮਾਂ ਨੂੰ ਕਾਇਮ ਰੱਖਣ ਉੱਚੇ ਕਥੇ ਗਿਆਨ ਗਿਆਨੀਆਂ ਦੇ। ਕਿਸੇ ਨੇ ਤਲਵਾਰ ਦੀ ਗੱਲ ਕੀਤੀ, ਕਿਸੇ ਨੇ ਫਲਸਫੇ ਦੱਸੇ ਰੂਹਾਨੀਆਂ ਦੇ। ਗੱਲਾਂ ਸਾਰੀਆਂ ਹੀ ਭਾਵੇਂ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ। ਐ ਪਰ ਤੱਤ ਸਿਆਣਿਆਂ ਕੱਢਿਆ ਜੇ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ, ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ।